Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਗਲਾ ਅਧਿਆਇ, ਦੂਜਿਆਂ ਤੋਂ ਸਹਿਯੋਗ ਕਿਵੇਂ ਹਾਸਲ ਕੀਤਾ ਜਾਵੇ। ਹਰ ਇਨਸਾਨ ਨੂੰ ਜਿੰਨਾ ਵਿਸ਼ਵਾਸ ਆਪਣੀ ਗੱਲ ਤੇ ਹੁੰਦਾ ਹੈ, ਓਨਾ ਕਿਸੇ ਹੋਰ ਦੀ ਗੱਲ ਤੇ ਨਹੀਂ ਹੁੰਦਾ। ਪਰ ਇਹ ਕੋਈ ਸਮਝਦਾਰੀ ਵਾਲੀ ਗੱਲ ਨਹੀਂ ਹੈ ਕਿ ਅਸੀਂ ਕਿਸੇ ਦੂਜੇ ਨੂੰ ਆਪਣੇ ਵਿਚਾਰ ਮੰਨਣ ਲਈ ਮਜਬੂਰ ਕਰੀਏ। ਇਸ ਦੀ ਜਗ੍ਹਾ ਸਾਨੂੰ ਦੂਜਿਆਂ ਨੂੰ ਬਸ ਸੁਝਾਅ ਦੇਣੇ ਚਾਹੀਦੇ ਹਨ, ਨਤੀਜੇ ਬਾਰੇ ਉਹਨਾਂ ਨੂੰ ਖੁਦ ਸੋਚਣ ਦਿਓ। ਇੱਕ ਵਾਰ ਕੋਰਸ ਦੇ ਵਿਦਿਆਰਥੀ ਅਤੇ ਆਟੋਮੋਬਾਈਲਜ਼ ਸ਼ੋਰੂਮ ਦੇ ਸੇਲਜ਼ ਮੈਨੇਜਰ ਐਡਾਲਫ ਸ਼ੈਲਟਰਜ਼ ਦੇ ਸਾਹਮਣੇ ਅਚਾਨਕ ਹੀ ਇਹ ਸਮੱਸਿਆ ਆ ਗਈ ਕਿ ਉਹਨਾਂ ਨੇ ਆਪਣੇ ਆਟੋਮੋਬਾਈਲ ਸੇਲਜ਼ਮੈਨਾਂ ਦੇ ਸਮੂਹ ਵਿੱਚ ਜੋਸ਼ ਭਰਨਾ ਸੀ। ਫਿਰ ਉਹਨਾਂ ਨੇ ਇੱਕ ਸੇਲਜ਼ ਮੀਟਿੰਗ ਬੁਲਾਈ ਅਤੇ ਸਾਰੇ ਸੇਲਜ਼ਮੈਨਾਂ ਨੂੰ ਪੁੱਛ ਲਿਆ ਕਿ ਉਹ ਕੰਪਨੀ ਤੋਂ ਕੀ ਉਮੀਦ ਰੱਖਦੇ ਹਨ, ਕੀ ਕੀ ਚਾਹੁੰਦੇ ਹਨ। ਉਹਨਾਂ ਦੇ ਵਿਚਾਰ ਸੁਣਦੇ ਸਮੇਂ ਉਹਨਾਂ ਨੇ ਸੁਝਾਵਾਂ ਨੂੰ ਇੱਕ ਬਲੈਕ ਬੋਰਡ ਤੇ ਲਿਖ ਲਿਆ। ਇਸ ਤੇ ਉਹਨਾਂ ਨੇ ਕਿਹਾ, ਤੁਹਾਨੂੰ ਇਹ ਸਭ ਕੁਝ ਜ਼ਰੂਰ ਮਿਲੇਗਾ ਜੇ ਤੁਸੀਂ ਮੈਥੋਂ ਚਾਹੁੰਦੇ ਹੋ। ਹੁਣ ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਮੈਂ ਤੁਹਾਡੇ ਕੋਲੋਂ ਕੀ ਕੀ ਉਮੀਦ ਕਰ ਸਕਦਾ ਹਾਂ। ਤੁਰੰਤ ਮਿਲੇ-ਜੁਲੇ ਜਵਾਬ ਆਏ, ਇਮਾਨਦਾਰੀ, ਵਫਾਦਾਰੀ, ਹਰ ਰੋਜ਼ ਅੱਠ ਘੰਟੇ ਮਨ ਲਗਾ ਕੇ ਕੰਮ, ਮਿਲ-ਜੁਲ ਕੇ ਕੰਮ, ਜੋਸ਼, ਉਤਸ਼ਾਹ ਆਦਿ। ਇਹ ਮੀਟਿੰਗ ਇੱਕ ਨਵੀਂ ਪ੍ਰੇਰਨਾ, ਇੱਕ ਨਵੀਂ ਉਮੀਦ ਨਾਲ ਸਮਾਪਤ ਹੋਈ। ਸੇਲਜ਼ਮੈਨ ਨੇ ਤਾਂ ਚੌਦਾਂ ਘੰਟੇ ਤੱਕ ਕੰਮ ਕਰਨ ਦਾ ਵਾਅਦਾ ਕੀਤਾ। ਫਿਰ ਉਹਨਾਂ ਦੀ ਕੰਪਨੀ ਦੀ ਵਿਕਰੀ ਬਹੁਤ ਵਧ ਗਈ ਸੀ। ਮਿਸਟਰ ਸੈਲਟਰਜ਼ ਨੇ ਸਾਨੂੰ ਅੱਗੇ ਦੱਸਿਆ, ਇਹਨਾਂ ਲੋਕਾਂ ਨਾਲ ਮੇਰਾ ਇੱਕ ਤਰ੍ਹਾਂ ਦਾ ਨੈਤਿਕ ਸਮਝੌਤਾ ਹੋਇਆ ਸੀ। ਜੇਕਰ ਮੈਂ ਆਪਣੀ ਗੱਲ ਤੇ ਕਾਇਮ ਰਹਾਂਗਾ ਤਾਂ ਉਹ ਵੀ ਆਪਣੀ ਗੱਲ ਤੇ ਕਾਇਮ ਰਹਿਣਗੇ। ਉਹਨਾਂ ਦੀਆਂ ਇੱਛਾਵਾਂ ਬਾਰੇ ਪੁੱਛਣਾ ਮੇਰਾ ਜਾਦੂਈ ਤਰੀਕਾ ਸੀ, ਜਿਸ ਨੇ ਤਾਂ ਹੈਰਾਨ ਹੀ ਕਰ ਦਿੱਤਾ ਸੀ। ਇਹ ਗੱਲ ਤਾਂ ਕੋਈ ਵੀ ਪਸੰਦ ਨਹੀਂ ਕਰਦਾ ਕਿ ਕੋਈ ਉਸ ਨੂੰ ਕੁਝ ਸਮਝਾਵੇ। ਅਸੀਂ ਸਭ ਇਹੀ ਪਸੰਦ ਕਰਦੇ ਹਾਂ ਕਿ ਅਸੀਂ ਖੁਦ ਕੋਈ ਗੱਲ ਸੋਚੀਏ, ਆਪਣੇ ਮਨ ਦੀ ਗੱਲ ਸੁਣੀਏ। ਸਾਨੂੰ ਸਾਰਿਆਂ ਨੂੰ ਆਪਣੀ ਇੱਛਾ ਅਨੁਸਾਰ ਕੰਮ ਕਰਨਾ ਚੰਗਾ ਲੱਗਦਾ ਹੈ। ਯੂਜੀਨ ਵੇਸਨ ਨੇ ਇਹ ਸੱਚਾਈ ਉਦੋਂ ਜਾਣੀ ਜਦੋਂ ਉਹ ਹਜ਼ਾਰਾਂ ਡਾਲਰਾਂ ਦਾ ਕਮਿਸ਼ਨ ਗਵਾ ਚੁੱਕੇ ਸਨ। ਮਿਸਟਰ ਵੇਸਨ ਸਟਾਈਲਿਸਟ ਅਤੇ ਟੈਕਸਟਾਈਲ ਨਿਰਮਾਤਾਵਾਂ ਨੂੰ ਸਕੈਚ ਵੇਚਣ ਦਾ ਕੰਮ ਕਰਦੇ ਸਨ। ਮਿਸਟਰ ਬੇਸਨ ਤਿੰਨ ਸਾਲਾਂ ਤੋਂ ਹਰ ਹਫ਼ਤੇ ਨਿਊਯਾਰਕ ਦੇ ਇੱਕ ਪ੍ਰਸਿੱਧ ਸਟਾਈਲਿਸਟ ਕੋਲ ਜਾਂਦੇ ਸਨ, ਪਰ ਉਸ ਨੇ ਮਿਸਟਰ ਬੇਸਨ ਦਾ ਕੋਈ ਵੀ ਸਕੈਚ ਨਹੀਂ ਖਰੀਦਿਆ ਸੀ। ਉਹ ਹਮੇਸ਼ਾ ਉਹਨਾਂ ਦੇ ਸਕੈਚ ਵੇਖਦਾ ਸੀ, ਪ੍ਰਸ਼ੰਸਾ ਕਰਦਾ ਸੀ ਅਤੇ ਅੰਤ ਵਿੱਚ ਕਹਿ ਦਿੰਦਾ ਸੀ ਕਿ ਇਹ ਸਕੈਚ ਉਹਨਾਂ ਦੇ ਕੰਮ ਦਾ ਨਹੀਂ ਸੀ। ਵੇਸਨ ਹੁਣ ਤੱਕ ਡੇਢ ਸੌ ਤੋਂ ਵੀ ਜ਼ਿਆਦਾ ਵਾਰ ਅਸਫਲ ਹੋ ਚੁੱਕੇ ਸਨ। ਉਦੋਂ ਉਹਨਾਂ ਨੇ ਮਹਿਸੂਸ ਕੀਤਾ ਕਿ ਸ਼ਾਇਦ ਉਹ ਠੀਕ ਤਰ੍ਹਾਂ ਕੰਮ ਨਹੀਂ ਕਰ ਰਹੇ। ਫਿਰ ਉਹਨਾਂ ਨੇ ਇੱਕ ਹਫ਼ਤੇ ਤੱਕ ਲੋਕ ਵਿਹਾਰ ਕੋਰਸ ਜੁਆਇਨ ਕੀਤਾ ਤਾਂ ਕਿ ਉਹਨਾਂ ਨੂੰ ਕੁਝ ਨਵੇਂ ਵਿਚਾਰ ਹਾਸਲ ਹੋ ਸਕਣ ਅਤੇ ਉਹਨਾਂ ਦੇ ਉਤਸ਼ਾਹ ਵਿੱਚ ਵਾਧਾ ਹੋ ਸਕੇ।
ਫਿਰ ਉਹਨਾਂ ਨੇ ਕੋਰਸ ਦੌਰਾਨ ਸਿੱਖੇ ਗਏ ਨਵੇਂ ਤਰੀਕਿਆਂ ਨੂੰ ਅਜ਼ਮਾਇਆ। ਕਰੀਬ ਛੇ ਅੱਧ ਬਣੇ ਸਕੈਚ ਲੈ ਕੇ ਉਸ ਗਾਹਕ ਦੇ ਦਫ਼ਤਰ ਵਿੱਚ ਗਏ ਅਤੇ ਬੋਲੇ, ਮੈਨੂੰ ਤੁਹਾਡੀ ਮਦਦ ਚਾਹੀਦੀ ਹੈ। ਮੇਰੇ ਕੋਲ ਕੁਝ ਅਧੂਰੇ ਸਕੈਚ ਨੇ ਅਤੇ ਮੈਂ ਚਾਹੁੰਦਾ ਕਿ ਤੁਸੀਂ ਮੈਨੂੰ ਦੱਸੋ ਕਿ ਮੈਂ ਉਹਨਾਂ ਨੂੰ ਕਿਵੇਂ ਪੂਰਾ ਕਰਾਂ ਤਾਂ ਕਿ ਇਹ ਤੁਹਾਡੇ ਕੰਮ ਆ ਸਕਣ। ਗਾਹਕ ਨੇ ਉਲਟ-ਪੁਲਟ ਕੇ ਵੇਖਿਆ ਅਤੇ ਫਿਰ ਬੋਲਿਆ, ਇਸ ਤਰ੍ਹਾਂ ਕਰੋ, ਤੁਸੀਂ ਇਹਨਾਂ ਸਕੈਚਾਂ ਨੂੰ ਇੱਥੇ ਹੀ ਛੱਡ ਜਾਓ ਅਤੇ ਕੁਝ ਦਿਨਾਂ ਬਾਅਦ ਆ ਕੇ ਮੈਨੂੰ ਮਿਲੋ। ਵੇਸਨ ਤਿੰਨ ਚਾਰ ਦਿਨਾਂ ਬਾਅਦ ਉਸ ਦੇ ਦਫ਼ਤਰ ਗਿਆ। ਉਸ ਨੇ ਜੋ ਸੁਝਾਅ ਦਿੱਤੇ ਸਨ, ਉਸ ਦੇ ਅਨੁਸਾਰ ਸਾਰੇ ਸਕੈਚ ਤਿਆਰ ਕਰ ਦਿੱਤੇ ਅਤੇ ਨਤੀਜਾ ਇਹ ਨਿਕਲਿਆ ਕਿ ਉਸ ਨੇ ਸਾਰੇ ਸਕੈਚ ਸਵੀਕਾਰ ਕਰ ਲਏ। ਫਿਰ ਉਹ ਗਾਹਕ ਨੇ ਕੁਝ ਹੋਰ ਸਕੈਚਾਂ ਦੇ ਆਰਡਰ ਵੀ ਵੇਸਨ ਨੂੰ ਦਿੱਤੇ ਅਤੇ ਨਾਲ-ਨਾਲ ਆਪਣੇ ਵਿਚਾਰ ਵੀ ਦੱਸ ਦਿੱਤੇ। ਮਿਸਟਰ ਬੇਸਨ ਨੇ ਖੁਦ ਆਪਣੀ ਅਸਫਲਤਾ ਦਾ ਰਾਜ਼ ਦੱਸਦੇ ਹੋਏ ਕਿਹਾ, ਮੇਰੀ ਅਸਫਲਤਾ ਦਾ ਰਾਜ਼ ਇਹ ਸੀ ਕਿ ਮੈਂ ਆਪਣੇ ਮਨ ਮੁਤਾਬਿਕ ਚੀਜ਼ ਵੇਚਣੀ ਚਾਹ ਰਿਹਾ ਸੀ, ਪਰ ਫਿਰ ਮੈਂ ਆਪਣੀ ਸ਼ੈਲੀ ਨੂੰ ਪੂਰੀ ਤਰ੍ਹਾਂ ਬਦਲ ਲਿਆ। ਮੈਂ ਉਸ ਦੇ ਵਿਚਾਰ ਪੁੱਛੇ, ਜਿਸ ਨਾਲ ਉਸ ਨੂੰ ਲੱਗਿਆ ਕਿ ਜਿਵੇਂ ਉਹ ਖੁਦ ਹੀ ਸਕੈਚ ਬਣਾ ਰਿਹਾ ਹੋਵੇ, ਅਤੇ ਫਿਰ ਉਸ ਨੇ ਆਪਣੀ ਮਰਜ਼ੀ ਨਾਲ ਉਹ ਸਕੈਚ ਖਰੀਦੇ। ਸਾਹਮਣੇ ਵਾਲੇ ਵਿਅਕਤੀ ਨੂੰ ਇਹ ਅਹਿਸਾਸ ਦਿਵਾਓ ਕਿ ਉਸ ਦਾ ਆਪਣਾ ਵਿਚਾਰ ਸਭ ਤੋਂ ਉੱਤਮ ਹੈ, ਹਰ ਜਗ੍ਹਾ ਕਾਰਗਰ ਸਿੱਧ ਹੁੰਦਾ ਹੈ। ਬਿਜ਼ਨਸ, ਰਾਜਨੀਤੀ, ਪਰਿਵਾਰ, ਮਿੱਤਰ ਸਭ ਲਈ ਇਹ ਅਚੂਕ ਫਾਰਮੂਲਾ ਹੈ। ਓਕਲਾਹਾਮਾ ਦੇ ਪਾਲ ਐਮ ਡੇਵਿਸ ਨੇ ਸਾਡੀ ਕਲਾਸ ਵਿੱਚ ਆਪਣਾ ਅਨੁਭਵ ਇਸ ਤਰ੍ਹਾਂ ਦੱਸਿਆ, ਅਜੇ ਕੁਝ ਦਿਨ ਪਹਿਲਾਂ ਹੀ ਅਸੀਂ ਪੂਰੇ ਪਰਿਵਾਰ ਨਾਲ ਇੱਕ ਮਜ਼ੇਦਾਰ ਵਕੇਸ਼ਨ ਟ੍ਰਿਪ ਦਾ ਆਨੰਦ ਲੈ ਕੇ ਵਾਪਸ ਪਰਤੇ ਸੀ। ਮੇਰਾ ਸੁਪਨਾ ਸੀ ਕਿ ਮੈਂ ਇਤਿਹਾਸਕ ਸਥਾਨਾਂ ਤੋਂ ਗੇਟਸਬਰਗ ਦੀ ਗ੍ਰਹਿ ਯੁੱਧ ਦੀ ਰਣਭੂਮੀ, ਫਿਲਾਡੈਲਫੀਆ ਵਿੱਚ ਇੰਡੀਪੈਂਡੈਂਟ ਹਾਲ ਅਤੇ ਸਾਡੇ ਦੇਸ਼ ਦੀ ਰਾਜਧਾਨੀ ਦੀ ਰਣਭੂਮੀ ਆਦਿ ਦੀ ਯਾਤਰਾ ਕਰਾਂ। ਇੱਕ ਦਿਨ ਮੇਰੀ ਪਤਨੀ ਪ੍ਰਿੰਸੀ ਬੋਲੀ ਕਿ ਉਹ ਗਰਮੀਆਂ ਵਿੱਚ New Mexico, Arizona, Nevada, California ਆਦਿ ਪੱਛਮੀ ਰਾਜਾਂ ਦੀ ਯਾਤਰਾ ਕਰਨੀ ਚਾਹੁੰਦੀ ਹੈ। ਉਹ ਤਾਂ ਕਾਫੀ ਦਿਨਾਂ ਤੋਂ ਅਜਿਹੇ ਟ੍ਰਿਪ 'ਤੇ ਜਾਣਾ ਚਾਹੁੰਦੀ ਸੀ, ਪਰ ਦੋਵੇਂ ਟ੍ਰਿਪ ਇੱਕੋ ਸਮੇਂ ਤਾਂ ਸੰਭਵ ਨਹੀਂ ਸਨ। ਸਾਡੀ ਬੇਟੀ ਐਨ ਨੇ ਜੂਨੀਅਰ ਹਾਈ ਸਕੂਲ ਵਿੱਚ ਅਮਰੀਕੀ ਇਤਿਹਾਸ ਵਿੱਚ ਅਜੇ ਇੱਕ ਕੋਰਸ ਪੂਰਾ ਕੀਤਾ ਸੀ ਅਤੇ ਉਸ ਦੀ ਰੁਚੀ ਆਪਣੇ ਦੇਸ਼ ਦੇ ਵਿਕਾਸ ਨੂੰ ਆਕਾਰ ਦੇਣ ਵਾਲੀਆਂ ਘਟਨਾਵਾਂ ਵਿੱਚ ਬਹੁਤ ਸੀ। ਮੈਂ ਉਸ ਨੂੰ ਪੁੱਛਿਆ ਕਿ ਕੀ ਉਹਨਾਂ ਥਾਵਾਂ ਦੀ ਯਾਤਰਾ ਕਰਨੀ ਚਾਹੇਗੀ ਜਿਨ੍ਹਾਂ ਬਾਰੇ ਅਜੇ ਕੁਝ ਦਿਨ ਪਹਿਲਾਂ ਉਸ ਨੇ ਕਿਤਾਬਾਂ ਵਿੱਚ ਪੜ੍ਹਿਆ ਹੈ। ਇਹ ਸੁਣ ਕੇ ਉਹ ਬਹੁਤ ਖੁਸ਼ ਹੋਈ। ਇਸ ਗੱਲਬਾਤ ਤੋਂ ਕਰੀਬ ਇੱਕ ਹਫ਼ਤੇ ਬਾਅਦ ਅਸੀਂ ਸਭ ਡਾਈਨਿੰਗ ਟੇਬਲ 'ਤੇ ਬੈਠੇ ਸੀ। ਉਦੋਂ ਨੈਂਸੀ ਬੋਲੀ ਕਿ ਜੇਕਰ ਤੁਸੀਂ ਸਾਰੇ ਸਹਿਮਤ ਹੋ ਤਾਂ ਇਸ ਵਾਰ ਗਰਮੀ ਦੀਆਂ ਛੁੱਟੀਆਂ ਵਿੱਚ ਕਿਉਂ ਨਾ ਅਸੀਂ ਸਭ ਪੂਰਬੀ ਰਾਜਾਂ ਦੀ ਯਾਤਰਾ ਕਰੀਏ, ਕਿਉਂਕਿ ਇਹ ਯਾਤਰਾ ਐਨ ਦੇ ਲਈ ਬਹੁਤ ਰੋਮਾਂਚਕ ਹੋਵੇਗੀ ਅਤੇ ਸਾਨੂੰ ਸਾਰਿਆਂ ਨੂੰ ਮਜ਼ਾ ਆਵੇਗਾ। ਸਾਰੇ ਤੁਰੰਤ ਸਹਿਮਤ ਹੋ ਗਏ। ਇਸੇ ਮਨੋਵਿਗਿਆਨਿਕ ਤਕਨੀਕ ਨੂੰ ਇੱਕ ਐਕਸ-ਰੇ ਨਿਰਮਾਤਾ ਨੇ ਵੀ ਅਪਣਾਇਆ। ਬਰੁਕਲਿਨ ਦੇ ਇੱਕ ਹਸਪਤਾਲ ਵਿੱਚ ਐਕਸ-ਰੇ ਮਸ਼ੀਨ ਦੀ ਬਹੁਤ ਜ਼ਰੂਰਤ ਸੀ।
ਇਹਨਾਂ ਨੂੰ ਬਹੁਤ ਵਧੀਆ ਕੁਆਲਿਟੀ ਅਤੇ ਆਧੁਨਿਕ ਮਸ਼ੀਨ ਚਾਹੀਦੀ ਸੀ। ਡਾਕਟਰ ਐਨ ਕੇ, ਜੋ ਐਕਸ-ਰੇ ਵਿਭਾਗ ਦੇ ਮੁਖੀ ਸਨ, ਉਹਨਾਂ ਕੋਲ ਕਈ ਕੰਪਨੀਆਂ ਦੇ ਸੇਲਜ਼ਮੈਨ ਆ ਚੁੱਕੇ ਸਨ। ਉਹ ਸਭ ਆਪਣੀ ਕੰਪਨੀ ਦੀਆਂ ਮਸ਼ੀਨਾਂ ਦੀ ਖੂਬ ਪ੍ਰਸ਼ੰਸਾ ਕਰਦੇ ਸਨ। ਪਰ ਇੱਕ ਨਿਰਮਾਤਾ ਬਹੁਤ ਨਿਪੁੰਨ ਅਤੇ ਹੁਸ਼ਿਆਰ ਸੀ। ਉਸ ਨੂੰ ਮਾਨਵੀ ਸੁਭਾਅ ਦੀ ਬਹੁਤ ਪਰਖ ਸੀ। ਉਸ ਨੇ ਡਾਕਟਰ ਐਲ ਨੂੰ ਇੱਕ ਪੱਤਰ ਇਸ ਤਰ੍ਹਾਂ ਲਿਖਿਆ, ਸਾਡੀ ਕੰਪਨੀ ਨੇ ਹੁਣੇ-ਹੁਣੇ ਇੱਕ ਨਵੀਂ ਕਿਸਮ ਦੀ ਐਕਸ-ਰੇ ਮਸ਼ੀਨ ਬਣਾਈ ਹੈ। ਅਸੀਂ ਜਾਣਦੇ ਹਾਂ ਕਿ ਇਸ ਮਸ਼ੀਨ ਵਿੱਚ ਕਮੀਆਂ ਜ਼ਰੂਰ ਹੋਣਗੀਆਂ। ਤੁਹਾਨੂੰ ਇਸ ਬਾਰੇ ਬਹੁਤ ਗਿਆਨ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਮਸ਼ੀਨ ਨੂੰ ਇੱਕ ਵਾਰ ਵੇਖ ਲਵੋ ਅਤੇ ਸਾਨੂੰ ਦੱਸੋ ਕਿ ਅਸੀਂ ਇਸ ਨੂੰ ਕਾਰੋਬਾਰ ਲਈ ਹੋਰ ਵੀ ਉਪਯੋਗੀ ਕਿਵੇਂ ਬਣਾ ਸਕਦੇ ਹਾਂ। ਤੁਸੀਂ ਬਹੁਤ ਵਿਅਸਤ ਰਹਿੰਦੇ ਹੋ, ਇਸ ਲਈ ਅਸੀਂ ਤੁਹਾਡੇ ਕਹੇ ਅਨੁਸਾਰ ਤੁਹਾਨੂੰ ਲੈਣ ਲਈ ਗੱਡੀ ਭੇਜ ਦਿਆਂਗੇ। ਡਾਕਟਰ ਐਲ ਨੇ ਸਾਡੀ ਕਲਾਸ ਵਿੱਚ ਦੱਸਿਆ। ਇਹ ਪੱਤਰ ਪ੍ਰਾਪਤ ਕਰਕੇ ਮੈਂ ਬਹੁਤ ਹੈਰਾਨ ਸੀ। ਇਸ ਤੋਂ ਪਹਿਲਾਂ ਕਦੇ ਵੀ ਕਿਸੇ ਨੇ ਇਸ ਤਰ੍ਹਾਂ ਦਾ ਪੱਤਰ ਲਿਖ ਕੇ ਸਾਡੀ ਰਾਏ ਨਹੀਂ ਸੀ ਮੰਗੀ। ਮੈਨੂੰ ਲੱਗ ਰਿਹਾ ਸੀ ਕਿ ਮੈਂ ਬਹੁਤ ਮਹੱਤਵਪੂਰਨ ਸੀ। ਮੈਂ ਤੁਰੰਤ ਉਸ ਨੂੰ ਮਿਲਣ ਦਾ ਸਮਾਂ ਦੇ ਦਿੱਤਾ। ਮੈਂ ਮਸ਼ੀਨ ਨੂੰ ਬਹੁਤ ਗੌਰ ਨਾਲ ਵੇਖਿਆ ਅਤੇ ਫਿਰ ਮੈਨੂੰ ਉਹ ਮਸ਼ੀਨ ਬਹੁਤ ਉਪਯੋਗੀ ਲੱਗੀ। ਕਿਸੇ ਨੇ ਵੀ ਇਹ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਜ਼ਬਰਦਸਤੀ ਇਸ ਮਸ਼ੀਨ ਨੂੰ ਖਰੀਦਾਂ। ਮੈਂ ਖੁਦ ਅਨੁਭਵ ਕੀਤਾ ਕਿ ਇਹ ਮਸ਼ੀਨ ਸਾਡੇ ਲਈ ਬਹੁਤ ਉਪਯੋਗੀ ਰਹੇਗੀ, ਇਸ ਲਈ ਮੈਂ ਆਪਣੀ ਮਰਜ਼ੀ ਨਾਲ ਇਸ ਨੂੰ ਖਰੀਦ ਲਿਆ। ਜਦੋਂ ਵੁਡਰੋ ਵਿਲਸਨ ਵਾਈਟ ਹਾਊਸ ਵਿੱਚ ਸਨ, ਉਦੋਂ ਕਰਨਲ ਐਮ ਹਾਊਸ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮਾਮਲਿਆਂ ਵਿੱਚ ਬਹੁਤ ਦਖਲਅੰਦਾਜ਼ੀ ਕਰਦੇ ਸਨ। ਵਿਲਸਨ ਕਰਨਲ ਹਾਊਸ ਦੀ ਗੁਪਤ ਸਲਾਹ ਅਤੇ ਮਸ਼ਵਰੇ ਤੇ ਜਿੰਨੇ ਨਿਰਭਰ ਸਨ, ਓਨੇ ਆਪਣੇ ਕੈਬਨਿਟ ਮੰਤਰੀਆਂ ਤੇ ਵੀ ਨਹੀਂ ਸਨ। ਹੁਣ ਪ੍ਰੈਜ਼ੀਡੈਂਟ ਨੂੰ ਪ੍ਰਭਾਵਿਤ ਕਰਨ ਲਈ ਕਰਨਲ ਕਿਹੜੀ ਤਕਨੀਕ ਅਪਣਾਉਂਦੇ ਸਨ? ਸਾਨੂੰ ਇਹ ਗੱਲ ਪਤਾ ਹੈ ਕਿਉਂਕਿ ਹਾਊਸ ਨੇ ਖੁਦ ਇਹ ਗੱਲ ਆਰਥਰ ਡੀ ਹਾਊਸ ਸਮਿਥ ਨੂੰ ਦੱਸੀ ਸੀ, ਜਿਨ੍ਹਾਂ ਨੇ ਇਸ ਦਾ ਜ਼ਿਕਰ ਦੀ ਸੈਚਰਡੇ ਈਵਨਿੰਗ ਪੋਸਟ ਵਿੱਚ ਪ੍ਰਕਾਸ਼ਿਤ ਆਪਣੇ ਇੱਕ ਲੇਖ ਵਿੱਚ ਕੀਤਾ ਸੀ। ਹਾਊਸ ਨੇ ਦੱਸਿਆ, ਮੈਂ ਸਭ ਤੋਂ ਪਹਿਲਾਂ ਪ੍ਰੈਜ਼ੀਡੈਂਟ ਬਾਰੇ ਚੰਗੀ ਤਰ੍ਹਾਂ ਜਾਣ ਲਿਆ ਕਿ ਉਹਨਾਂ ਤੋਂ ਆਪਣੀ ਗੱਲ ਮਨਵਾਉਣ ਦਾ ਸਭ ਤੋਂ ਚੰਗਾ ਤਰੀਕਾ ਕੀ ਹੈ। ਕਿਸੇ ਵੀ ਵਿਚਾਰ ਨੂੰ ਹਲਕੇ-ਫੁਲਕੇ ਢੰਗ ਨਾਲ ਉਹਨਾਂ ਦੇ ਸਾਹਮਣੇ ਪੇਸ਼ ਕਰਨਾ, ਜਿਸ ਨਾਲ ਉਹਨਾਂ ਦੇ ਮਨ ਵਿੱਚ ਉਸ ਵਿਚਾਰ ਪ੍ਰਤੀ ਰੁਚੀ ਜਾਗਰਿਤ ਹੋ ਜਾਵੇ ਅਤੇ ਫਿਰ ਉਹ ਖੁਦ ਹੀ ਉਸ ਬਾਰੇ ਸੋਚਣ ਲੱਗੇ। ਪਹਿਲੀ ਵਾਰ ਤਾਂ ਇਹ ਸਬੱਬ ਨਾਲ ਹੀ ਹੋ ਗਿਆ ਸੀ। ਮੈਂ ਵਾਈਟ ਹਾਊਸ ਵਿੱਚ ਗਿਆ ਅਤੇ ਫਿਰ ਮੈਂ ਉਹਨਾਂ ਦੇ ਸਾਹਮਣੇ ਇੱਕ ਨੀਤੀ ਦੇ ਵਿਚਾਰ ਰੱਖੇ, ਜਿਸ ਬਾਰੇ ਉਸ ਸਮੇਂ ਉਹ ਬਿਲਕੁਲ ਅਸਹਿਮਤ ਸੀ। ਕੁਝ ਦਿਨਾਂ ਬਾਅਦ ਉਸੇ ਸੁਝਾਅ ਨੂੰ ਉਹਨਾਂ ਨੇ ਮੇਰੇ ਸਾਹਮਣੇ ਤੋੜ ਮਰੋੜ ਕੇ ਇਸ ਤਰ੍ਹਾਂ ਪੇਸ਼ ਕੀਤਾ ਜਿਵੇਂ ਉਹ ਵਿਚਾਰ ਉਹਨਾਂ ਦਾ ਹੀ ਹੋਵੇ। ਪਰ ਕੀ ਹਾਊਸ ਨੇ ਪ੍ਰੈਜ਼ੀਡੈਂਟ ਨੂੰ ਵਿੱਚੋਂ ਟੋਕ ਕੇ ਕਿਹਾ, ਇਹ ਵਿਚਾਰ ਤਾਂ ਮੇਰਾ ਹੈ, ਤੁਹਾਡਾ ਨਹੀਂ? ਸ਼ਾਇਦ ਨਹੀਂ। ਉਹ ਬਹੁਤ ਬੁੱਧੀਮਾਨ ਸੀ। ਉਹ ਸਿਹਰਾ ਲੈਣ ਦੀ ਪਰਵਾਹ ਨਹੀਂ ਕਰਦੇ ਸੀ। ਉਹਨਾਂ ਨੂੰ ਤਾਂ ਚੰਗੇ ਨਤੀਜਿਆਂ ਦੀ ਪਰਵਾਹ ਸੀ। ਇਸ ਲਈ ਉਹਨਾਂ ਨੇ ਵਿਲਸਨ ਨੂੰ ਇਹ ਮਹਿਸੂਸ ਹੋਣ ਦਿੱਤਾ ਜਿਵੇਂ ਇਹ ਵਿਚਾਰ ਉਹਨਾਂ ਦਾ ਹੀ ਹੋਵੇ। ਹਾਊਸ ਨੇ ਤਾਂ ਸਰਵਜਨਕ ਰੂਪ ਵਿੱਚ ਵਿਲਸਨ ਨੂੰ ਉਸ ਵਿਚਾਰ ਲਈ ਸਿਹਰਾ ਵੀ ਦਿੱਤਾ। ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜਿਨ੍ਹਾਂ ਲੋਕਾਂ ਦੇ ਵੀ ਸੰਪਰਕ ਵਿੱਚ ਅਸੀਂ ਆਉਂਦੇ ਹਾਂ, ਉਹ ਵੀ ਵੁਡਰੋ ਵਿਲਸਨ ਦੇ ਵਾਂਗ ਹੀ ਹੁੰਦੇ ਹਨ। ਇਸ ਲਈ ਸਾਨੂੰ ਵੀ ਉਹਨਾਂ ਤੇ ਕਰਨਲ ਹਾਊਸ ਵਾਲੀ ਤਕਨੀਕ ਦੀ ਵਰਤੋਂ ਕਰਨੀ ਚਾਹੀਦੀ ਹੈ। ਇੱਕ ਵਾਰ ਇਸੇ ਤਕਨੀਕ ਦੀ ਵਰਤੋਂ ਨਿਊ ਬ੍ਰਾਂਸਵਿਕ ਦੇ ਸੁੰਦਰ ਕੈਨੇਡਾਈ ਪ੍ਰਵੇਸ਼ ਦੇ ਇੱਕ ਵਿਅਕਤੀ ਨੇ ਮੇਰੇ ਤੇ ਕੀਤੀ ਅਤੇ ਉਸ ਨੇ ਮੈਨੂੰ ਆਪਣਾ ਗਾਹਕ ਬਣਾ ਲਿਆ। ਇੱਕ ਵਾਰ ਮੈਂ ਨਿਊ ਬ੍ਰੰਸਵਿਕ ਵਿੱਚ ਫਿਸ਼ਿੰਗ ਅਤੇ ਕਨੋਇੰਗ ਕਰਨ ਦੀ ਯੋਜਨਾ ਤਿਆਰ ਕਰ ਰਿਹਾ ਸੀ। ਇਸ ਲਈ ਮੈਂ ਟੂਰਿਸਟ ਬਿਊਰੋ ਤੋਂ ਕੈਂਪ ਦੀ ਜਾਣਕਾਰੀ ਹਾਸਲ ਕਰਨੀ ਚਾਹੀ। ਮੇਰਾ ਨਾਂ ਅਤੇ ਪਤਾ ਵੇਟਿੰਗ ਲਿਸਟ ਵਿੱਚ ਪਾ ਦਿੱਤਾ ਗਿਆ। ਫਿਰ ਮੇਰੇ ਕੋਲ ਅਨੇਕਾਂ ਕੈਂਪ ਮਾਲਕਾਂ ਦੀਆਂ ਚਿੱਠੀਆਂ, ਬੁੱਕਲੈਟ ਆਦਿ ਆਏ। ਮੈਂ ਦੁਵਿਧਾ ਵਿੱਚ ਸੀ, ਸਮਝ ਨਹੀਂ ਸੀ ਪਾ ਰਿਹਾ ਕਿ ਮੈਂ ਕੀ ਕਰਾਂ। ਉਦੋਂ ਇੱਕ ਕੈਂਪ ਮਾਲਕ ਨੇ ਬਹੁਤ ਚਲਾਕੀ ਦਿਖਾਈ। ਉਸ ਨੇ ਨਿਊਯਾਰਕ ਦੇ ਕੁਝ ਲੋਕਾਂ ਦੇ ਨਾਂ ਅਤੇ ਟੈਲੀਫੋਨ ਨੰਬਰ ਲਿਖ ਕੇ ਭਿਜਵਾ ਦਿੱਤੇ ਅਤੇ ਮੈਨੂੰ ਕਿਹਾ ਕਿ ਮੈਂ ਫੋਨ ਕਰਕੇ ਉਹਨਾਂ ਤੋਂ ਇਸ ਗੱਲ ਦੀ ਜਾਣਕਾਰੀ ਹਾਸਲ ਕਰ ਸਕਦਾ ਹਾਂ ਕਿ ਉਹਨਾਂ ਦੇ ਕੈਂਪਾਂ ਦਾ ਪ੍ਰਬੰਧ ਕਿਹੋ ਜਿਹਾ ਹੈ। ਸਬੱਬ ਨਾਲ ਮੈਂ ਉਸ ਸੂਚੀ ਵਿੱਚੋਂ ਇੱਕ ਵਿਅਕਤੀ ਨੂੰ ਪਛਾਣਦਾ ਸੀ। ਮੈਂ ਉਸ ਤੋਂ ਉਸ ਦਾ ਅਨੁਭਵ ਪੁੱਛਿਆ ਅਤੇ ਫਿਰ ਕੈਂਪ ਦੇ ਮਾਲਕ ਨੂੰ ਆਪਣੇ ਪਹੁੰਚਣ ਦਾ ਸੁਨੇਹਾ ਭਿਜਵਾ ਦਿੱਤਾ। ਜਵਾਬ ਇੱਥੇ ਵੀ ਉਹੀ ਸੀ। ਦੂਜੇ ਲੋਕ ਜਿੱਥੇ ਮੈਨੂੰ ਆਪਣੀਆਂ ਸੇਵਾਵਾਂ ਵੇਚਣ ਦੀ ਕੋਸ਼ਿਸ਼ ਕਰ ਰਹੇ ਸਨ, ਇਸ ਆਦਮੀ ਨੇ ਮੈਨੂੰ ਸੇਵਾਵਾਂ ਖਰੀਦਣ ਲਈ ਮਜਬੂਰ ਕਰ ਦਿੱਤਾ। ਇਸ ਲਈ ਤਾਂ ਉਹ ਕੈਂਪ ਜਿੱਤ ਗਿਆ ਸੀ। ਲਗਭਗ ਢਾਈ ਹਜ਼ਾਰ ਸਾਲ ਪਹਿਲਾਂ ਲਾਓ ਤਸੇ ਨਾਂ ਦੇ ਚੀਨੀ ਦਾਰਸ਼ਨਿਕ ਨੇ ਕੁਝ ਅਜਿਹੀਆਂ ਗੱਲਾਂ ਕਹੀਆਂ ਸਨ ਜਿਨ੍ਹਾਂ ਤੇ ਹਰ ਕਿਸੇ ਨੂੰ ਅਮਲ ਕਰਨਾ ਚਾਹੀਦਾ ਹੈ। ਸਮੁੰਦਰ ਅਤੇ ਨਦੀ ਸੈਂਕੜੇ ਪਹਾੜੀ ਧਾਰਾਵਾਂ ਦਾ ਪਾਣੀ ਕੇਵਲ ਇਸ ਲਈ ਗ੍ਰਹਿਣ ਕਰਦੇ ਹਨ ਕਿਉਂਕਿ ਉਹ ਹਮੇਸ਼ਾ ਆਪਣੇ ਆਪ ਨੂੰ ਉਹਨਾਂ ਤੋਂ ਹੇਠਾਂ ਰੱਖਦੇ ਹਨ। ਇਸੇ ਕਾਰਨ ਤਾਂ ਉਹ ਪਹਾੜੀ ਝਰਨਿਆਂ ਤੇ ਸ਼ਾਸਨ ਕਰਦੇ ਹਨ। ਠੀਕ ਉਸੇ ਤਰ੍ਹਾਂ ਸੰਤ ਮਹਾਤਮਾ ਵੀ ਖੁਦ ਨੂੰ ਇਨਸਾਨਾਂ ਤੋਂ ਹੇਠਾਂ ਰੱਖਦੇ ਹਨ, ਜਿਸ ਨਾਲ ਉਹ ਉਹਨਾਂ ਤੋਂ ਉੱਪਰ ਉੱਠ ਸਕਣ। ਉਹਨਾਂ ਤੋਂ ਪਿੱਛੇ ਰਹਿੰਦੇ ਹਨ, ਜਿਸ ਨਾਲ ਉਹ ਉਹਨਾਂ ਤੋਂ ਪਹਿਲਾਂ ਰਹਿ ਸਕਣ। ਇਸੇ ਲਈ ਤਾਂ ਸੰਤ ਇਨਸਾਨਾਂ ਤੋਂ ਉੱਪਰ ਹੁੰਦਾ ਹੈ, ਪਰ ਫਿਰ ਉਹਨਾਂ ਇਨਸਾਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ। ਹਾਲਾਂਕਿ ਉਹ ਉਹਨਾਂ ਤੋਂ ਪਹਿਲਾਂ ਹੁੰਦਾ ਹੈ, ਪਰ ਫਿਰ ਵੀ ਇਨਸਾਨਾਂ ਨੂੰ ਉਸ ਤੋਂ ਕੋਈ ਕਸ਼ਟ ਨਹੀਂ ਹੁੰਦਾ। ਸਿਧਾਂਤ ਸੱਤ, ਦੂਜੇ ਵਿਅਕਤੀ ਨੂੰ ਇਹ ਅਹਿਸਾਸ ਕਰਾਓ ਕਿ ਇਹ ਵਿਚਾਰ ਉਸੇ ਦਾ ਹੈ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।